ਕਾਨੜਾ ਮਹੱਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ। ਇਹ ਰੇਖ ਪਦ ਤੇ ਵਿਸਰਾਮ ਲਾਉਣਾ ਹੈ। ਜਿਸ ਰੂਪ ਨ ਰੇਖ ਵਡਾਮ। ਸਤ ਸੰਗਤ ਮਿਲ ਭਜ ਰਾਮ, ਵੱਡ ਹੋ ਹੋ ਭਾਗ ਮੱਥਾਮ। ਵੱਡ ਹੋ ਇੱਥੇ ਵਿਸਰਾਮ, ਵੱਡ ਹੋ ਇਕੱਠਾ ਨਹੀਂ ਕਹਿ ਦੇਣਾ, ਵੱਡ ਹੋ ਇੱਥੇ ਵਿਸਰਾਮ, ਹੋ ਭਾਗ ਮੱਥਾਮ ਥੋੜਾ ਜਿਹਾ ਕੱਸ ਕੇ ਬੋਲਣਾ ਹੈ ਮੱਥੇ ਤੇ। ਰਹਾਉ। ਜਿਤ ਗ੍ਰਹਿ ਮੰਦਰ ਹਰ ਹੋਤ ਜਾਸ, ਤੇਤ ਘਰ ਆਨੰਦੋ ਆਨੰਦ, ਭਜ RAM RAM RAM। ਜਿਤ ਗ੍ਰਹਿ ਮੰਦਰ ਇੱਥੇ ਠਮਕ, ਹਰ ਹੋਤ ਜਾਸ ਇੱਥੇ ਵਿਸਰਾਮ ਹੈ, ਇੱਕ ਹੀ ਵਿਸਰਾਮ ਹੈ। ਤਿਤ ਘਰ ਆਨੰਦੋ ਆਨੰਦ ਇੱਥੇ ਅਰਧ ਵਿਸਰਾਮ। ਤਿਤ ਘਰ ਆਨੰਦੋ ਆਨੰਦ, ਭਜ ਯਮਕ ਲਾ ਕੇ ਭਜ RAM RAM RAM। RAM ਨਾਮ ਗੁਣ ਗਾਵੋ ਹਰ ਪ੍ਰੀਤਮ, ਉਪਦੇਸ਼ ਗੁਰੂ ਗੁਰ ਸਤਿਗੁਰਾ। ਸੁਖ ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ RAM RAM RAM। ਇਹ ਤਿੰਨ ਵਿਸਰਾਮ ਹਨ। RAM ਨਾਮ ਗੁਣ ਗਾਵੋ ਤੇ ਠਮਕ, ਹਰ ਪ੍ਰੀਤਮ ਇੱਥੇ ਵਿਸਰਾਮ ਹੈ ਪਹਿਲਾ। ਉਪਦੇਸ਼ ਗੁਰੂ ਗੁਰ ਸਤਿਗੁਰਾ ਇੱਥੇ ਦੂਸਰਾ ਵਿਸਰਾਮ ਹੈ। ਸੁਖ ਹੋਤ ਤੇ ਯਮਕ ਜੀ ਲਾ ਕੇ ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ ਇੱਥੇ ਤੀਸਰਾ ਵਿਸਰਾਮ ਹੈ। ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ RAM RAM RAM। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ, ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ। ਕਰਤਾ ਸਭ ਤੂ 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 RAM RAM RAM। ਸਭ ਸਿਸ਼ਟ ਧਾਰ ਇੱਥੇ ਠਮਕ, ਹਰ ਤੁਮ ਕਿਰਪਾਲ ਇੱਥੇ ਵਿਸਰਾਮ ਹੈ। ਕਰਤਾ ਇੱਥੇ ਯਮਕ ਲਾ ਕੇ ਬੋਲਣਾ ਹੈ ਕਰਤਾ ਪਦ ਤੇ। ਕਰਤਾ ਸਭ ਤੂ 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 ਤੂ, ਇਸ ਤਰ੍ਹਾਂ ਛੇਤੀ ਨਹੀਂ ਬੋਲਣਾ ਜਾਂ ਇਕੱਠਾ ਨਹੀਂ ਬੋਲਣਾ, ਨਖੇਰ ਕੇ ਪੜ੍ਹਨਾ ਹੈ। ਸਭ ਤੂ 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 RAM RAM RAM। ਜਨ ਨਾਨਕੋ ਸਰਣਾਗਤੀ ਦੇਹੁ ਗੁਰਮਤੀ, ਭਜ RAM RAM RAM। ਜਨ ਨਾਨਕੋ ਸਰਣਾਗਤੀ ਦੇਹੁ ਗੁਰਮਤੀ ਇੱਥੇ ਵਿਸਰਾਮ, ਭਜ RAM RAM RAM।
ਕਾਨੜਾ ਮਹੱਲਾ ਚੌਥਾ। ਸਤਿਗੁਰ ਚਾਟੋ ਪਗ ਚਾਟ।
ਸਤਿਗੁਰ ਪਦ ਤੇ ਵਿਸਰਾਮ ਹੈ। ਸਤਿਗੁਰ ਚਾਟੋ ਪਗ ਚਾਟ।
ਸਤਿਗੁਰ ਚਾਟੋ ਪਗ ਚਾਟ, ਜਿਤ ਮਿਲ ਹਰ ਪਾਦਰ ਬਾਟ।
ਜਿਤ ਮਿਲ ਇੱਥੇ ਵਿਸਰਾਮ, ਹਰ ਪਾਦਰ ਬਾਟ।
ਭਜ ਹਰ ਰਸ ਰਸ ਹਰ ਗਾਟ।
ਇਹ ਭਜ ਹਰ ਰਸ, ਇਹ ਰਸ ਪਦ ਤੇ ਵਿਸਰਾਮ ਹੈ ਪਹਿਲੇ। ਰਸ ਹਰ ਗਾਟ।
ਹਰ ਹੋ ਹੋ ਲਿਖੇ ਲਿਲਾਟ।
ਹਰ ਹੋ ਇੱਥੇ ਵਿਸਰਾਮ ਹੈ, ਹੋ ਲਿਖੇ ਲਿਲਾਟ।
ਰਹਾਉ। ਖਾਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ। ਸਿੱਧ ਸਾਧਿਕ ਜੋਗੀਆ ਕਰ ਜਟ ਜਟਾ ਜਟ ਜਾਟ।
ਖਾਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ, ਇੱਥੇ ਵਿਸਰਾਮ ਲਾਉਣਾ ਹੈ। ਸਿੱਧ ਸਾਧਿਕ ਜੋਗੀਆ ਕਰ ਜਟ ਜਟਾ ਜਟ ਜਾਟ। ਸਿੱਧ ਸਾਧਕ ਜੋਗੀਆ ਇੱਥੇ ਠਮਕ ਹੈ, ਕਰ ਜਟ ਜਟਾ ਇੱਥੇ ਵੀ ਠਮਕ ਹੈ। ਜਟ ਜਾਟ ਪੋਲੇ ਬੋਲਨੇ ਹਨ, ਜੱਟ ਜੱਟਾ ਨਹੀਂ ਕਹਿਣਾ, ਜਟ ਜਟਾ ਜਟ ਜਾਟ।
ਕਰ ਭੇਖ ਨਾ ਪਾਈਐ ਹਰ ਬ੍ਰਹਮ ਜੋਗ ਹਰ ਪਾਈਐ।
ਕਰ ਭੇਖ ਨਾ ਪਾਈਐ ਹਰ ਬ੍ਰਹਮ ਜੋਗ ਹਰ ਪਾਈਐ। ਕਰ ਭੇਖ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਪਾਈਐ ਪਾਤੇ ਠਮਕ ਹੈ। ਕਰ ਭੇਖ ਨਾ ਪਾਈਐ ਹਰ ਬ੍ਰਹਮ ਜੋਗ ਇੱਥੇ ਠਮਕ, ਹਰ ਪਾਈਐ ਇੱਥੇ ਵਿਸਰਾਮ ਹੈ।
ਕਰ ਭੇਖ ਨਾ ਪਾਈਐ ਹਰ ਬ੍ਰਹਮ ਜੋਗ ਹਰ ਪਾਈਐ। ਸਤ ਸੰਗਤੀ ਉਪਦੇਸ਼ ਗੁਰੂ ਗੁਰ ਸੰਤ ਜਨਾ ਖੋਲ ਖੋਲ ਕਪਾਟ।
ਸਤ ਸੰਗਤੀ ਉਪਦੇਸ਼ ਗੁਰੂ ਗੁਰ ਸੰਤ ਜਨਾ। ਸਤ ਸੰਗਤੀ ਇੱਥੇ ਯਮਕ, ਉਪਦੇਸ਼ ਗੁਰੂ ਗੁਰ ਸੰਤ ਜਨਾ ਇੱਥੇ ਦੂਸਰਾ ਵਿਸਰਾਮ ਹੈ। ਖੋਲ ਖੋਲ ਕਪਾਟ ਸਾਰੀ ਪੰਕਤੀ ਇਸ ਤਰ੍ਹਾਂ ਪੜ੍ਹਨੀ ਹੈ। ਕਰ ਭੇਖ ਨਾ ਪਾਈਐ ਹਰ ਬ੍ਰਹਮ ਜੋਗ ਹਰ ਪਾਈਐ ਇੱਥੇ ਪਹਿਲਾ ਵਿਸਰਾਮ। ਸਤ ਸੰਗਤੀ ਉਪਦੇਸ਼ ਗੁਰੂ ਗੁਰ ਸੰਤ ਜਨਾ ਇੱਥੇ ਦੂਸਰਾ ਵਿਸਰਾਮ। ਖੋਲ ਖੋਲ ਕਪਾਟ।
ਤੂੰ ਅਪਰੰਪਰ ਸੁਆਮੀ ਆਤ ਅਗਾਹ, ਤੂੰ ਭਰਪੁਰ ਰਹਿਆ ਜਲ ਥਲੇ। ਹਰ ਇੱਕ ਇੱਕੋ ਇਕ ਏਕੈ ਹਰ ਥਾਟ।
ਇਹ ਵੀ ਦੋ ਵਿਸਰਾਮ ਹਨ। ਤੂੰ ਅਪਰੰਪਰ ਸੁਆਮੀ ਆਤ ਅਗਾਹੁ ਇੱਥੇ ਪਹਿਲਾ ਵਿਸਰਾਮ ਹੈ, ਆਤ ਪੋਲਾ ਬੋਲਣਾ। ਤੂੰ ਭਰਪੁਰ ਰਹਿਆ ਜਲ ਥਲੇ ਇੱਥੇ ਦੂਸਰਾ ਵਿਸਰਾਮ ਹੈ। ਹਰ ਇੱਕ ਇੱਕੋ ਇੱਕ ਏਕੈ ਹਰ ਥਾਟ।
ਤੂੰ ਜਾਣਹਿ ਸਭ ਬਿਦ ਬੂਝਹਿ ਆਪੇ।
ਤੂੰ ਜਾਣੈ ਸਭ ਵੇਦ ਬੂਝੈ ਆਪੇ, ਇੱਥੇ ਵਿਸਰਾਮ ਹੈ।
ਜਨ ਨਾਨਕ ਕੇ ਪ੍ਰਭ, ਜਨ ਨਾਨਕ ਕੇ ਪ੍ਰਭ, ਘਾਟ ਘਟੇ ਘਾਟ ਘਟੇ ਘਾਟ ਹਾਰ ਘਾਟ।
ਜਨ ਨਾਨਕ ਕੇ ਪ੍ਰਭ, ਇੱਥੇ ਥੋੜਾ ਠਹਿਰਾ, ਘਾਟ ਘਟੇ ਘਾਟ ਘਟੇ, ਇੱਥੇ ਠਹਿਰਾ, ਘਾਟ ਹਰ ਘਾਟ।
ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ, ਹਰ ਹਰ ਅਗਮ ਅਗਾਧੋ। ਮਾਤ ਗੁਰਮਤਿ ਹਰ ਪ੍ਰਭ ਲਾਧੋ। ਧੁਰ ਹੋ ਹੋ
ਧੁਰ ਹੋ, ਇੱਥੇ ਵਿਸਰਾਮ।
ਧੁਰ ਹੋ ਹੋ ਲਿਖੇ ਲਿਲਾਧੋ।
ਲਾਧੋ ਧੱਦੇ ਬੋਲਨੇ ਹਨ।
ਰਹਾਉ। ਵੇਖ ਮਾਇਆ ਸੰਚ ਬਹੁ ਚਿਤੈ ਵਿਕਾਰ। ਸੁਖ ਪਾਈਐ ਹਰ ਭਜ ਸੰਤ ਸੰਤ ਸੰਗਤੀ। ਮਿਲ ਸਤਿਗੁਰੂ ਗੁਰ ਸਾਧੋ।
ਸਾਧੂ, ਇਹ ਪੋਲਾ ਬੋਲਣਾ, ਦੋ ਵਿਸਰਾਮ ਹਨ। ਵੇਖ ਮਾਇਆ ਸੰਚ ਬਹੁ ਚਿਤੈ ਵਿਕਾਰ, ਇੱਥੇ ਪਹਿਲਾ ਵਿਸਰਾਮ ਹੈ। ਵੇਖ ਮਾਇਆ ਸੰਚ ਬਹੁ ਚਿਤੈ ਵਿਕਾਰ, ਸੁਖ ਪਾਈਐ ਹਰ ਭਜ, ਇੱਥੇ ਠਮਕ, ਸੰਤ ਸੰਤ ਸੰਗਤੀ, ਇੱਥੇ ਦੂਸਰਾ ਵਿਸਰਾਮ। ਮਿਲ ਸਤਿਗੁਰੂ ਗੁਰ ਸਾਧੋ, ਸਾਧੋ ਪੋਲਾ ਬੋਲਣਾ, ਸਾਧੋ ਨਹੀਂ ਕਹਿਣਾ ਹੈ।
ਜਿਉ ਛੁਹ ਪਾਰਸ ਮਨੂਰ ਭਏ ਕੰਚਨ।
ਛੋਹ ਨਹੀਂ ਕਹਿਣਾ, ਛੋਹੇ, ਛੇ ਔਂਕਰ ਹਾਹੇ ਸਿਆਰੀ ਹੈ। ਜਿਉ ਛੋਹੇ ਪਾਰਸ ਮਨੂਰ ਭਏ ਕੰਚਨ, ਜਿਉ ਛੋਹੇ ਪਾਰਸ, ਇੱਥੇ ਠਮਕ, ਮਨੂਰ ਭਏ ਕੰਚਨ, ਇੱਥੇ ਵਿਸਰਾਮ। ਤੇ ਉਹ ਪਤਤ ਜਨ ਮਿਲ ਸੰਗਤੀ ਸੁਧ ਹੋਵਤ, ਇੱਥੇ ਦੂਸਰਾ ਵਿਸਰਾਮ। ਗੁਰਮਤੀ ਸੁਧ ਹਾਦੋ।
ਜਿਉ ਛੁਹ ਪਾਰਸ ਮਨੂਰ ਭਏ ਕੰਚਨ, ਤਿਉ ਪਤਤ ਜਾਨ ਮਿਲ ਸੰਗਤੀ ਸੁਧ ਹੋਵਤ।
ਇੱਥੇ ਦੂਸਰਾ ਵਿਸਰਾਮ।
ਗੁਰਮਤੀ ਸੁਧ ਹਾਦੋ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ। ਗੁਰ ਸਤਿਗੁਰੂ ਗੁਰ ਸਾਧੋ।
ਇਹ ਵੀ ਦੋ ਵਿਸਰਾਮ ਹਨ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਇੱਥੇ ਪਹਿਲਾ ਵਿਸਰਾਮ ਹੈ। ਤੇ ਉਹ ਪਾਪੀ ਸੰਗ ਤਰੇ, ਇੱਥੇ ਠਮਕ, ਸਾਧ ਸਾਧ ਸੰਗਤੀ। ਤੇ ਉਹ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ, ਇੱਥੇ ਦੂਸਰਾ ਵਿਸਰਾਮ। ਗੁਰ ਸਤਿਗੁਰੂ ਗੁਰ ਸਾਧੋ, ਇਹ ਵੀ ਸਾਧੋ ਪੋਲਾ ਬੋਲਣਾ।
ਚਾਰ ਵਰਨ ਚਾਰ ਆਸ਼ਰਮ ਹੈ, ਕੋਈ ਮਿਲੈ ਗੁਰੂ ਗੁਰ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ।
ਇਹ ਵੀ ਦੋ ਵਿਸਰਾਮ ਹਨ। ਚਾਰ ਬਰਨ ਚਾਰ ਆਸ਼ਰਮ ਹੈ, ਇੱਥੇ ਪਹਿਲਾ ਵਿਸਰਾਮ ਹੈ। ਕੋਈ ਮਿਲੈ ਗੁਰੂ ਗੁਰ ਨਾਨਕ, ਇੱਥੇ ਦੂਸਰਾ ਵਿਸਰਾਮ ਹੈ। ਸੋ ਆਪ ਤਰੈ ਕੁਲ ਸਗਲ ਤਰਾਦੋ।
ਕੋਈ ਮਿਲੇ ਗੁਰੂ ਤੇ ਠਮਕ ਲਾਉਣੀ।
ਕੋਈ ਮਿਲੈ, ਹਾਂਜੀ, ਇੱਥੇ ਠਮਕ। ਗੁਰੂ ਗੁਰ ਨਾਨਕ, ਇੱਥੇ ਵਿਸਰਾਮ। ਸੋ ਆਪ ਤਰੈ ਕੁਲ ਸਗਲ ਤਰਾਦੋ। ਕਾਨੜਾ ਮਹੱਲਾ ਚੌਥਾ। ਹਰ ਜਸ ਗਾਵਹੁ ਭਗਵਾਨ, ਗਾਵਹੁ ਪਦ ਤੇ ਵਿਸਰਾਮ ਲਾਉਣਾ ਹੈ। ਜਸ ਗਾਵਤ ਪਾਪ ਲਹਾਨ, ਮਤ ਗੁਰਮਤ ਸੋਨ ਜਸ ਕਾਨ। ਮਤ ਗੁਰਮਤ, ਇੱਥੇ ਵਿਸਰਾਮ। ਸੋਨ ਜਸ ਕਾਨ। ਹਰ ਹੋ ਹੋ ਕਿਰਪਾਨ। ਰਹਾਉ। ਤੇਰੇ ਜਨ ਧਿਆਵਹਿ ਇੱਕ ਮਨ ਇੱਕ ਚਿੱਤ, ਤੇ ਸਾਧੂ ਸੁਖ ਪਾਵਹਿ ਜਪ ਹਰ ਹਰ ਨਾਮ ਨਿਧਾਨ। ਤੇਰੇ ਜਨ ਧਿਆਵਹਿ, ਇੱਥੇ ਠਮਕ, ਇੱਕ ਮਨ ਇੱਕ ਚਿੱਤ, ਇੱਥੇ ਵਿਸਰਾਮ। ਤੇ ਸਾਧੂ ਸੁਖ ਪਾਵਹਿ ਜਪ ਹਰ ਹਰ ਨਾਮ ਨਿਧਾਨ। ਉਸਤਤ ਕਰਹਿ ਪ੍ਰਭ ਤੇਰੀਆ ਮਿਲ ਸਾਧੂ ਸਾਧ ਜਨਾ। ਗੁਰ ਸਤਿਗੁਰੂ ਭਗਵਾਨ। ਉਸਤਤ ਕਰਹਿ ਪ੍ਰਭ ਤੇਰੀਆ, ਇੱਥੇ ਠਮਕ, ਮਿਲ ਸਾਧੂ ਸਾਧ ਜਨਾ, ਇੱਥੇ ਵਿਸਰਾਮ ਹੈ। ਗੁਰ ਸਤਿਗੁਰੂ ਭਗਵਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵਹਿ। ਤੇ ਤਰੇ ਭਵ ਸਿੰਧ, ਤੇ ਭਗਤ ਹਰ ਜਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵਹਿ, ਇੱਥੇ ਵਿਸਰਾਮ ਹੈ। ਤੇ ਤਰੇ ਭਵ ਸਿੰਧ, ਇੱਥੇ ਠਮਕ, ਤੇ ਭਗਤ ਹਰ ਜਾਨ, ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਇ ਹਰੇ, ਹਮ ਲਾਇ ਹਰੇ। ਜਨ ਨਾਨਕ ਕੇ ਹਰ ਤੂੰ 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 ਭਗਵਾਨ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ।
ਪੰਜ।
ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਇੱਥੇ ਵਿਸਰਾਮ ਹੈ। ਜਨ ਨਾਨਕ ਕੇ ਹਰ, ਇੱਥੇ ਠਮਕ ਲਾ ਦੇਣੀ ਹੈ। ਤੂੰ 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 ਤੂੰ, ਇੱਥੇ ਠਮਕ, ਤੂੰ ਭਗਵਾਨ। ਪੰਜ ਤੂੰ ਪਦ ਹਨ, ਇੱਕ ਤੂੰ ਪਦ ਭਗਵਾਨ ਪਦ ਦੇ ਨਾਲ ਲਾਉਣਾ ਹੈ।
ਕਾਨੜਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਾਈਐ ਗੁਣ ਗੋਪਾਲ ਕਿਰਪਾ ਨਿਧ।
ਗਾਈਐ ਗੁਣ, ਇੱਥੇ ਵਿਸਰਾਮ ਲਾ ਦੇਣਾ ਹੈ। ਗੋਪਾਲ ਕਿਰਪਾ ਨਿਧ।
ਦੁਖ ਬਿਦਾਰਨ ਸੁਖ ਦਾਤੇ ਸਤਿਗੁਰ।
ਦੁਖ ਬਿਦਾਰਨ ਸੁਖ ਦਾਤੇ ਸਤਿਗੁਰ।
ਜਾ ਕੋ ਭੇਟਤ ਹੋਏ ਸਗਲ ਸਿੱਧ। ਜਾ ਕੋ ਭੇਟ,
ਜਾ ਕਉ ਭੇਟਤ ਹੋਏ ਸਗਲ ਸਿੱਧ।
ਜਾ ਕੋ ਭੇਟਤ ਹੋਏ ਸਗਲ ਸਿੱਧ। ਰਹਾਉ। ਸਿਮਰਤ ਨਾਮ ਮਨਹਿ ਸਾਧਾਰੈ, ਕੋਟ ਪਰਾਧੀ ਖੇਨ ਮਹਿ ਤਾਰੈ। ਜਾ ਕੋ ਚੀਤ ਆਵੈ ਗੁਰ ਆਪਣਾ,
ਹਾਂਜੀ, ਜਾ ਕਉ ਚੀਤ ਆਵੈ, ਇੱਥੇ ਵਿਸਰਾਮ ਹੈ। ਗੁਰ ਆਪਣਾ।
ਤਾ ਕੋ ਦੂਖ ਨਹੀਂ ਤਿਲ ਸੁਪਨਾ।
ਤਾ ਕਉ ਦੂਖ, ਚਾਲ ਅਨੁਸਾਰ ਇੱਥੇ ਹੈ। ਚਾ ਕਉ ਦੂਖ ਨਹੀਂ ਤਿਲ ਸੁਪਨਾ।
ਜਾ ਕੋ ਸਤਿਗੁਰ ਆਪਣਾ ਰਾਖੈ,
ਇਹ ਜਾ ਕਉ ਪਦ ਤੇ ਹੀ ਵਿਸਰਾਮ ਹੈ। ਜਾ ਕਉ ਸਤਿਗੁਰ ਆਪਣਾ ਰਾਖੈ,
ਸੋ ਜਨ ਹਰ ਰਸ ਰਸਨਾ ਚਾਖੈ।
ਸੋ ਜਨ ਹਰ ਰਸ ਰਸਨਾ ਚਾਖੈ।
ਕਹੋ ਨਾਨਕ ਗੁਰ ਕੀਨੀ ਮਾਇਆ,
ਮਾਇਆ ਮਾਇਆ।
ਹਲਤ ਪਲਤ ਮੁਖ ਊਜਲ ਭਇਆ।
ਹਲਤ ਪਲਤ,
ਕਾਨੜਾ ਮਹੱਲਾ ਪੰਜਵਾ।
ਹਲਤ
ਆਰਾਧਹੁ ਤੁਝੈ ਸੁਆਮੀ ਆਪਣੇ।
ਹਲਤ ਪਲਤ, ਠੀਕ ਹੈ। ਹਾਂਜੀ, ਆਰਾਧੋ ਤੁਝੈ ਸੁਆਮੀ ਆਪਣੇ।
ਊਠਤ ਬੈਠਤ ਸੋਵਤ ਜਾਗਤ, ਸਾਸ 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 ਹਰ ਜਪਨੇ।
ਊਠਤ ਬੈਠਤ ਸੋਵਤ ਜਾਗਤ, ਸਾਸ ਸਾਸ ਹਰ ਜਪਨੇ।
ਤਿੰਨ ਸਾਸ।
ਸਾਸ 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 ਹਰ ਜਪਨੇ।
ਰਹਾਉ। ਤਾ ਕੈ ਹਿਰਦੈ ਵਸਿਓ ਨਾਮ, ਜਾ ਕੋ ਸੁਆਮੀ ਕੀਨੋ ਦਾਨ। ਤਾ ਕੈ ਹਿਰਦੈ ਆਈ ਸਾਂਤ, ਠਾਕੁਰ ਭੇਟੇ ਗੁਰ ਬਚਨਾਤ। ਸਰਬ ਕਲਾ ਸੋਈ ਪਰਬੀਨ, ਨਾਮ ਮੰਤਰ ਜਾ ਕਉ ਗੁਰ ਦੀਨ। ਕਹੋ ਨਾਨਕ ਤਾ ਕੈ ਬਲ ਜਾਉ, ਕਲ ਜੁਗ ਮਹਿ ਪਾਇਆ ਜਿਨ ਨਾਉ।